ਪਿਕਚਰ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਮੁਹਿੰਮ ਵਿੱਢੀ ਹੈ। ਉਹਦੇ 'ਚ ਤੁਸੀਂ ਦੇਖ ਰਹੇ ਹੋ ਸਟੇਜ ਤੇ ਬਹੁਤ ਸਾਰੇ ਜਿੰਨੇ ਵੀ ਸਾਰੇ ਪਤਵੰਤੇ ਔਰ ਸਾਡੇ ਫਿਊਚਰ ਦੇ ਸਿਟੀਜ਼ਨਸ, ਆਉਣ ਵਾਲੇ ਸਮੇਂ ਦੇ ਵਿੱਚ ਇਸ ਰੰਗਲੇ ਪੰਜਾਬ 'ਚ ਮੇਰੇ ਸਾਹਮਣੇ ਆ ਰੰਗਲਾ ਪੰਜਾਬ, ਮੈਨੂੰ ਇਹਦੇ 'ਚ ਨਜ਼ਰ ਆ ਰਿਹਾ ਸਾਡੇ ਆਉਣ ਵਾਲੇ ਡਾਕਟਰਸ, ਟੀਚਰਸ, ਇੰਜੀਨੀਅਰਸ, ਸਾਇੰਟਿਸਟ ਔਰ ਸਾਡੇ ਫਿਊਚਰ ਦੇ ਲੀਡਰ, ਸਾਡੇ ਫਿਊਚਰ ਦੇ ਐਮਐਲਏ, ਮਿਨਿਸਟਰਸ। ਬੱਚਿਓ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇੱਕ ਬੀੜਾ ਚੁੱਕਿਆ ਕਿ ਪੰਜਾਬ ਨੂੰ ਖੇਡਾਂ ਦੀ ਧਰਤੀ ਬਣਾਉਣਾ। ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕੀਤੀਆਂ। ਹਰ ਪਿੰਡ ਵਿੱਚ ਖੇਡ ਦਾ ਮੈਦਾਨ, ਹਰ ਮਹੱਲੇ ਵਿੱਚ ਖੇਡ ਦਾ ਮੈਦਾਨ, ਲਾਇਬ੍ਰੇਰੀਆਂ, ਆਪਣੇ ਬੱਚਿਆਂ ਨੂੰ ਇੱਕ ਇਹੋ ਜਿਹਾ ਪੰਜਾਬ ਦੇਣਾ ਜਿਹੜਾ ਸਿਹਤ ਭਰਪੂਰ ਹੋਵੇ। ਮੁੱਖ ਮੰਤਰੀ ਸਾਹਿਬ ਨੇ ਖੁਦ ਆਣਾ ਸੀ, ਕੁਝ ਰੁਝੇਵਿਆਂ ਕਰਕੇ ਉਹਨਾਂ ਨੂੰ ਆਪਣਾ ਜਿਹੜਾ ਕੈਂਸਲ ਕਰਨਾ ਪਿਆ। ਉਹ ਅਗਲੀ ਵਾਰੀ ਤੁਹਾਡੇ ਵਿੱਚ ਆ ਕੇ ਸ਼ਾਮਲ ਹੋਣਗੇ। ਬੱਚਿਓ, ਮੈਂ ਸਿਰਫ ਇੱਕ ਗੱਲ ਕਰਨੀ ਹੈ। ਜੇ ਮੈਂ ਗੱਲ ਕਰਾਂ ਆਪਣੇ ਨੈਸ਼ਨਲ ਹੀਰੋਜ਼ ਦੀ, ਬਾਬਾ ਸਾਹਿਬ BR Ambedkar, Lal Bahadur Shastri, Sardar Manmohan Singh, ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ, ਇਹਨਾਂ ਸਾਰਿਆਂ ਵਿੱਚ ਕਾਮਨ ਕੀ ਸੀ? ਇਹਨਾਂ ਵਿੱਚ ਇੱਕ ਚੀਜ਼ ਸਾਂਝੀ ਸੀ, ਉਹ ਸੀ ਵਿੱਦਿਆ, ਐਜੂਕੇਸ਼ਨ। ਇਹਨਾਂ ਸਾਰਿਆਂ ਨੇ ਐਜੂਕੇਸ਼ਨ ਨੂੰ ਆਪਣਾ ਟੂਲ ਬਣਾਇਆ, ਆਪਣੀ ਸ਼ਕਤੀ ਬਣਾਈ and a very strong commitment of nationalism, ਜਿਹੜੀ ਇੱਕ ਨੈਸ਼ਨਲ ਕੌਨਸ਼ੀਅਸਨੈਸ ਸੀ। ਤੁਸੀਂ ਆਪਣਾ ਏਮ ਡਿਸਾਈਡ ਕਰਦੇ ਹੋ। ਜੇ ਮੈਂ ਗੱਲ ਕਰਾਂ ਸਾਇੰਟਿਸਟ ਦੀ, ਅਲਬਰਟ ਆਇਨਸਟਾਈਨ ਦੀ, ਜਾਂ ਕੰਟੈਂਪਰੇਰੀ ਦੇ ਵਿੱਚ ਈਲਨ ਮਸਕ ਦਾ ਨਾਂ ਸੁਣਿਆ ਸਾਰਿਆਂ ਨੇ? ਈਲਨ ਮਸਕ ਸਾਊਥ ਅਫਰੀਕਾ ਵਿੱਚ ਪੈਦਾ ਹੋਇਆ। ਉਹਦੇ ਫਾਦਰ ਨਾਲ, ਪੇਰੈਂਟਸ ਦਾ ਡਿਵੋਰਸ ਹੋ ਗਿਆ। He went to Canada, but ਉਹਨੂੰ ਕੰਪਿਊਟਰ ਦੇ ਵਿੱਚ, ਸਾਇੰਸ ਫਿਕਸ਼ਨ ਦੇ ਵਿੱਚ ਇੰਟਰਸਟ ਸੀ। ਇਸੇ ਤਰ੍ਹਾਂ ਅਲਬਰਟ ਆਇਨਸਟਾਈਨ ਦਾ ਜਿਹੜਾ ਬਚਪਨ ਸੀ, ਬਹੁਤ ਚੁਣੌਤੀਆਂ ਭਰਿਆ ਹੋਇਆ ਸੀ। ਉਹ he was a autistic child, ਉਹ ਬੋਲ ਨਹੀਂ ਸਕਦਾ ਸੀ, ਪਰ ਸਾਇੰਸ ਦੇ ਵਿੱਚ ਇੰਟਰਸਟ ਸੀ। ਬੇਟਾ, it was education that took them far. ਤੇ ਇਹ ਜਿਹੜੇ ਨਸ਼ੇ ਹੈ, ਇਹ ਤੁਹਾਡੇ ਪੈਰਾਂ ਦੀਆਂ ਬੇੜੀਆਂ ਜਿਹੜੀਆਂ ਕਿ ਤੁਹਾਨੂੰ ਕ੍ਰਿਪਲ ਕਰਦੀਆਂ, ਔਰ ਜਿਹੜੀ ਐਜੂਕੇਸ਼ਨ ਹੈ, ਇਹ ਉਹ ਰਾਕਟ ਹੈ ਜਿਹੜਾ ਸਪੇਸ ਐਕਸ ਦੇ ਵਿੱਚ ਹੈ। ਉਹਦੀ ਇਮੇਜਿਨੇਸ਼ਨ ਸੀ। ਉਹਦੇ ਫਾਦਰ ਜਿਹੜਾ ਸੀਗਾ, ਡਿਵੋਰਸ ਹੋ ਗਿਆ ਸੀ, 12 ਸਾਲ ਤੇ ਉਹਨੇ ਆਪਣੀ ਪਹਿਲੀ ਵੀਡੀਓ ਗੇਮ ਬਣਾਤੀ ਸੀ। He loved science and that has taken him. ਉਹਨੇ ਕਾਰ ਵੀ ਇਹੋ ਜਿਹੀ ਬਣਾਤੀ, ਇਲੈਕਟ੍ਰਿਕ ਕਾਰ। ਸੋ ਉਹਦੀਆਂ ਐਗਜ਼ਾਮਪਲ ਦਿੱਤੀਆਂ ਜਾਂਦੀਆਂ। ਸੋ ਮੈਂ ਬੱਚਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਸਾਡੇ ਹੀਰੋ, ਤੁਸੀਂ ਰੋਲ ਮਾਡਲ ਬਣਨਾ। ਮੈਨੂੰ ਪਤਾ ਕਿ ਤੁਸੀਂ ਨਸ਼ੇ ਨਹੀਂ ਕਰੋਗੇ।
ਬਟ ਤੁਸੀਂ ਜਿਹੜੇ ਬੰਦੇ ਨਸ਼ੇ ਵਿੱਚ ਫਸੇ ਹੋਏ ਆ, ਉਹਨਾਂ ਨੂੰ ਕੱਢਣ ਵਿੱਚ ਸਰਕਾਰ ਦੀ ਮਦਦ ਬਣਨੀ ਹੈ, ਮਦਦ ਕਰਨੀ ਹੈ। ਸੋ ਮੈਂ ਇਹਨਾਂ ਸ਼ਬਦਾਂ ਦੇ ਨਾਲ ਤੁਹਾਨੂੰ ਆਪਣੀਆਂ ਗੁੱਡ ਵਿਸ਼ੇਸ ਦਿੰਦਾ ਕਿ ਬੀ ਦਾ ਬ੍ਰਾਂਡ ਐਂਬੈਸਡਰਸ। ਜਿਹੜੇ ਬੱਚੇ ਯੁੱਧ ਨਸ਼ੇ ਵਿਰੁੱਧ ਚਾਹੇ ਆਪਣੀ ਪੜ੍ਹਾਈ ਦੇ ਵਿੱਚ ਐਕਸੈਲ ਕਰਕੇ, ਚਾਹੇ ਸਪੋਰਟਸ ਦੇ ਥਰੂ, ਚਾਹੇ ਕਿਸੇ ਕਵਿਤਾ ਦੇ ਗਾਣੇ ਦੇ ਥਰੂ ਕੋਈ ਰੋਲ ਪਲੇ ਕਰਨਗੇ, ਉਹਨਾਂ ਨੂੰ 15 ਅਗਸਤ, 26 ਜਨਵਰੀ ਨੂੰ ਆਨਰ ਕੀਤਾ ਜਾਏਗਾ, ਉਹਨਾਂ ਦਾ ਸਨਮਾਨ ਕੀਤਾ ਜਾਏਗਾ। ਸੋ ਇਹਨਾਂ ਸ਼ਬਦਾਂ ਨਾਲ ਸੋ ਮੈਂ ਆਓ ਆਪਾਂ ਅੱਜ ਮਿਲ ਕੇ ਆਪਣੇ ਮੁੱਖ ਮੰਤਰੀ ਸਾਹਿਬ ਦਾ ਜੋ ਰੰਗਲਾ ਪੰਜਾਬ ਦਾ ਜੀ ਸ਼ੁਰੂਆਤ ਆਪਾਂ ਕਰਨ ਜਾ ਰਹੇ ਹਾਂ, ਜੋ ਆਪਾਂ ਰੰਗਲਾ ਪੰਜਾਬ ਬਣਾਉਣ ਜਾ ਰਹੇ ਹਾਂ, ਉਹਦੇ ਵਾਸਤੇ ਤੁਸੀਂ ਸਵੇਰੇ ਭੱਜੋਗੇ, ਅੰਮ੍ਰਿਤ ਵੇਲੇ ਭੱਜਣਾ। ਇਹਦੇ ਨਾਲ ਜਦੋਂ ਤੁਸੀਂ ਕੋਈ ਗੇਮ ਖੇਡਦੇ ਹੋ, ਕੋਈ ਪੋਇਮ ਪੜ੍ਹਦੇ ਹੋ ਜਾਂ ਸੁਣਦੇ ਹੋ, ਜਦੋਂ ਤੁਸੀਂ ਕੋਈ ਚੰਗਾ ਕੰਮ ਕਰਦੇ ਹੋ, ਤਾਂ ਤੁਹਾਡੀ ਜਿਹੜੀ ਬਾਡੀ ਹੈ ਇਹ ਖੁਦ ਹੀ ਜਿਹੜੀ, ਜਿਹਨੂੰ ਅਸੀਂ ਹਾਰਮੋਨਸ ਆਫ ਜੋਏ ਕਹਿੰਦੇ ਆ, ਜਿਹਦੇ ਚ ਐਂਡੋਰਫਿਨ, ਅੱਜ ਤੁਸੀਂ ਭੱਜੋਗੇ ਐਡਰੀਨਲਿਨ ਰਿਲੀਜ਼ ਹੋਏਗੀ। ਸੋ ਜਿਹੜੇ ਜਿਹੜੇ ਪੋਜ਼ਿਟਿਵ ਹਾਰਮੋਨਸ ਰਿਲੀਜ਼ ਹੋਣਗੇ, you will always remain in high spirits. ਔਰ ਜਿਸ ਤਰ੍ਹਾਂ ਬਾਬੇ ਨਾਨਕ ਨੇ ਕਿਹਾ ਸੀ, "ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ", ਪੰਜਾਬੀਆਂ ਨੂੰ ਹਮੇਸ਼ਾ ਬਾਬੇ ਨਾਨਕ ਦੀ ਖੁਮਾਰੀ ਚੜੀ ਰਹੇ। ਬਹੁਤ ਬਹੁਤ ਧੰਨਵਾਦ। ਚੜ੍ਹਦੀ ਕਲਾ ਚ ਰਹੋ, ਹੱਸਦੇ ਵਸਦੇ ਰਹੋ। Thank you. ਹਾਂਜੀ,
Thank you sir, thank you ਸਾਡੇ ਹੀਰੋਜ਼ ਨੂੰ ਆਸ਼ੀਰਵਾਦ ਦੇਣ ਲਈ।
ਹਾਂ ਚਲੋ ਆਓ ਜੀ।
ਇੱਕ ਅਸੀਂ ਅੱਜ ਮੰਤਰੀ ਜੀ ਦੀ ਅਗਵਾਈ 'ਚ ਇੱਕ ਸਹੁੰ ਚੱਕਣੀ ਹੈ। ਸਾਰੇ ਬੱਚਿਆਂ ਨੂੰ ਕਿ ਖੜੇ ਹੋ ਜਾਣ ਤੇ ਆਪਣਾ ਸੱਜਾ ਹੱਥ ਅੱਗੇ ਕਰ ਲੈਣ।
ਅੱਛਾ,
ਅਸੀਂ ਆਪਣੇ ਮੁੱਖ ਮਹਿਮਾਨ ਜੀ ਦੀ ਅਗਵਾਈ ਵਿੱਚ ਇੱਕ ਸਹੁੰ ਚੱਕਣ ਜਾ ਰਹੇ ਹਾਂ ਨਸ਼ਿਆਂ ਵਿਰੁੱਧ, ਤੇ ਮੇਰੇ ਪਿੱਛੇ ਹੀ ਰਿਪੀਟ ਕਰਨਾ ਹੈ। ਅਸੀਂ ਇਹ ਪ੍ਰਣ ਕਰਦੇ ਹਾਂ
ਅਸੀਂ ਇਹ ਪ੍ਰਣ ਕਰਦੇ ਹਾਂ
ਕਿ ਅਸੀਂ ਨਸ਼ਾ ਮੁਕਤ
ਕਿ ਅਸੀਂ ਨਸ਼ਾ ਮੁਕਤ
ਪੰਜਾਬ ਮੁਹਿੰਮ ਵਿੱਚ
ਪੰਜਾਬ ਮੁਹਿੰਮ ਵਿੱਚ
ਆਪਣਾ ਪੂਰਾ ਯੋਗਦਾਨ ਪਾਵਾਂਗੇ।
ਆਪਣਾ ਪੂਰਾ ਯੋਗਦਾਨ ਪਾਵਾਂਗੇ।
ਅਸੀਂ ਕਿਸੇ ਵੀ ਪ੍ਰਕਾਰ ਦਾ
ਅਸੀਂ ਕਿਸੇ ਵੀ ਪ੍ਰਕਾਰ ਦਾ ਨਸ਼ਾ ਨਹੀਂ ਕਰਾਂਗੇ
ਨਸ਼ਾ ਨਹੀਂ ਕਰਾਂਗੇ ਅਤੇ ਆਪਣੇ ਪਰਿਵਾਰ, ਸਮਾਜ, ਦੋਸਤਾਂ ਨੂੰ ਨਸ਼ਾ ਮੁਕਤ ਰਹਿਣ ਵਿੱਚ ਪੂਰਨ ਸਹਿਯੋਗ ਕਰਾਂਗੇ।
ਅਤੇ ਆਪਣੇ ਪਰਿਵਾਰ, ਸਮਾਜ, ਦੋਸਤਾਂ ਨੂੰ ਨਸ਼ਾ ਮੁਕਤ ਵਿੱਚ ਪੂਰਨ ਸਹਿਯੋਗ ਕਰਾਂਗੇ।
ਅਸੀਂ ਨਸ਼ਿਆਂ ਤੋਂ ਦੂਰ ਰਹਿ ਕੇ
ਅਸੀਂ ਨਸ਼ਿਆਂ ਤੋਂ ਦੂਰ ਰਹਿ ਕੇ
ਚੰਗੀ ਸਿਹਤ ਰੱਖਦੇ ਹੋਏ ਸਮਾਜ, ਰਾਜ ਅਤੇ ਦੇਸ਼ ਦੀ ਤਰੱਕੀ ਵਿੱਚ
ਚੰਗੀ ਸਿਹਤ ਰੱਖਦੇ ਹੋਏ ਸਮਾਜ, ਰਾਜ ਦੇਸ਼ ਦੀ ਤਰੱਕੀ ਵਿੱਚ
ਆਪਣਾ ਯੋਗਦਾਨ ਪਾਵਾਂਗੇ ਅਤੇ ਸਾਡੇ ਪੰਜਾਬ ਨੂੰ ਸੋਹਣਾ ਅਤੇ ਰੰਗਲਾ ਪੰਜਾਬ ਬਣਾਵਾਂਗੇ।
ਆਪਣਾ ਯੋਗਦਾਨ ਪਾਵਾਂਗੇ ਅਤੇ ਸਾਡੇ ਪੰਜਾਬ ਨੂੰ ਸੋਹਣਾ ਅਤੇ ਰੰਗਲਾ ਪੰਜਾਬ ਬਣਾਵਾਂਗੇ।
ਜੈ ਹਿੰਦ।
ਜੈ ਹਿੰਦ।
ਹੁਣ ਮੈਂ ਬੇਨਤੀ ਕਰੂੰਗਾ ਕਿ ਮਾਨਯੋਗ ਡਿਪਟੀ ਕਮਿਸ਼ਨਰ ਪਟਿਆਲਾ ਜੀ ਤੇ ਐਸਐਸਪੀ ਪਟਿਆਲਾ ਜੀ ਨੂੰ ਕਿ ਸਾਡੇ ਐਸੇ ਮੁੱਖ ਮਹਿਮਾਨ ਜੀ ਨੂੰ ਐਸਕੌਰਟ ਕਰਕੇ ਮੰਚ ਵੱਲ ਲੈ ਕੇ ਜਾਣ, ਤਾਂ ਜੋ ਝੰਡੀ ਦੀ ਰਸਮ ਕੀਤੀ ਜਾਏ, ਰੈਲੀ ਨੂੰ ਫਲੈਗ ਆਫ ਕੀਤਾ ਜਾ ਸਕੇ।
ਇਧਰੋਂ ਦੀ ਦੇਖ ਕੇ ਬੇਟੇ।
ਤੇ ਝੰਡੀ ਦੀ ਰਸਮ ਲਈ ਸਾਡੇ ਨੋਡਲ ਅਫਸਰ ਡਾਕਟਰ ਮਨਿੰਦਰ ਸਿੰਘ ਢੀਂਡਸਾ।
ਅੱਛਾ, ਨਹੀਂ। ਹਾਂਜੀ, ਉਹ ਝੰਡਾ, ਝੰਡਾ ਕਿੱਥੇ?
ਅਸੀਂ ਕਰ ਰਹੇ ਨੇ।
ਫਲੈਗ ਕਿੱਥੇ?
ਬੇਟਾ, ਮੈਂ ਜਦ ਬੋਲਣਾ ਹੈ "ਔਨ your mark, set", ਉਦੋਂ ਮੰਤਰੀ ਜੀ ਨੇ ਝੰਡੀ ਦਿਖਾ ਦੇਣੀ ਹੈ। ਨਾਲ ਦੀ ਨਾਲ ਮੈਂ ਬੋਲ ਦੇਣਾ "ਗੋ"। ਟਰੈਕ ਖਾਲੀ ਕਰ ਦਿਓ ਜੀ। ਸਾਡੇ ਮਾਨਯੋਗ ਮੰਤਰੀ ਸਾਹਿਬ, ਸਾਡੇ ਐਸਐਸਪੀ ਸਾਹਿਬ, ਏਡੀਸੀ ਮੈਮ, ਐਸਡੀਐਮ ਸਰ, ਜੱਗਾ ਜੀ, ਸਭ ਮੰਚ ਤੇ ਪਹੁੰਚ ਗਏ ਨੇ।
ਆ ਗਿਆ, ਹੋਰ ਨੇੜੇ ਹੋ ਜਾਓ।
ਔਨ your mark, ਬੇਟਾ, ਉਸ ਤੋਂ ਬਾਅਦ ਬੋਲਣਾ ਹੈ ਸੈਟ। ਫਿਰ ਜਦ ਮੰਤਰੀ ਨੇ ਝੰਡੀ ਉੱਪਰ ਕਰਨੀ, ਉਦੋਂ ਮੈਂ ਗੋ ਬੋਲੂੰਗਾ। ਔਨ your mark, set. ਹੁਣ ਮੰਤਰੀ ਝੰਡੀ ਦਾ ਗੋ।
ਮੈਂ ਗੋ ਦੀ ਵੇਟ ਕਰ ਰਿਹਾ ਸੀ। I was waiting for go.
ਬੱਚਿਓ, ਸਲੋ ਜਾਣਾ, ਛੋਟੇ ਬੱਚਿਆਂ ਨੂੰ ਮਿਲਣਾ ਨਹੀਂ ਹੈ।
I was waiting for go.
ਬਹੁਤ ਅੱਛੇ, ਸ਼ਾਬਾਸ਼। ਅੱਗੇ ਰੈੱਡ ਕਰਾਸ ਦੀ ਵੈਨ ਹੈਗੀ, ਉਹਦੇ ਪਿੱਛੇ ਪਿੱਛੇ। ਸ਼ਾਬਾਸ਼, ਬਹੁਤ ਅੱਛੇ, ਲਗਾਓ ਲਗਾਓ, ਬਹੁਤ ਅੱਛੇ। ਅਸੀਂ ਨਾਰਾ ਲਾਉਣਾ ਹੈ, ਪੰਜਾਬੀਓ ਜਾਗੋ, ਨਸ਼ੇ ਤਿਆਗੋ।
Very good, very good.
ਪੰਜਾਬੀਓ ਜਾਗੋ, ਨਸ਼ੇ ਤਿਆਗੋ। ਸਾਡਾ ਯੁੱਧ ਨਸ਼ਿਆਂ ਵਿਰੁੱਧ, ਸਾਡਾ ਯੁੱਧ ਨਸ਼ਿਆਂ ਵਿਰੁੱਧ।
ਵਿਰੁੱਧ।
ਅਮਲੀ ਕਿਸੇ ਨੂੰ ਕਹਿਣ ਨਹੀਂ ਦੇਣਾ, ਨਸ਼ਾ ਪੰਜਾਬ 'ਚ ਰਹਿਣ ਨਹੀਂ ਦੇਣਾ।
ਨਸ਼ਾ ਪੰਜਾਬ।
ਬੱਚਿਓ, ਸਲੋ ਸਲੋ, ਬਹੁਤ ਅੱਛਾ ਹੈ। ਤੁਹਾਡੇ ਜੋਸ਼ ਨੂੰ ਸਲਾਮ।
ਠੀਕ ਹੈ, ਲਾ ਲਓ, ਆ ਲਓ ਜੱਗਾ ਜੀ।
ਮੰਤਰੀ ਜੀ ਨੇ ਤੁਹਾਨੂੰ ਆਪਣਾ ਬ੍ਰਾਂਡ ਐਂਬੈਸਡਰ ਬਣਾਇਆ ਹੈ। ਤੁਸੀਂ Punjab Sarkar ਦੇ ਬ੍ਰਾਂਡ ਐਂਬੈਸਡਰ ਹੋ।
ਹਾਂਜੀ ਹਾਂ, ਦੇਖੋ ਜਿਹੜੇ ਵਿਦਿਆਰਥੀ ਆ, ਜਿਹੜਾ ਵਿਦਿਆਰਥੀਆਂ ਦਾ ਇੱਥੇ ਸਮੂਹ ਹੈ, ਜਿੱਡਾ ਵੱਡਾ ਇਕੱਠ ਹੈ, ਮੇਰੇ ਖਿਆਲ ਘੱਟੋ ਘੱਟ ਵੀ 5-6 ਹਜ਼ਾਰ ਵਿਦਿਆਰਥੀ ਇਕੱਠੇ ਹੋਏ ਆ। ਇਹ ਦਰਸਾਉਂਦਾ ਕਿ ਪੰਜਾਬ ਦੇ ਲੋਕ ਨਸ਼ੇ ਨੂੰ ਔਰ ਨਸ਼ੇ ਜਿਹੜੇ ਤੁਹਾਡੇ ਨਸ਼ੇ ਦੇ ਵਪਾਰੀ ਆ, ਉਹਨਾਂ ਨੂੰ ਜਿਹੜਾ ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀਗਾ ਕਿ ਜਾਂ ਤਾਂ ਨਸ਼ੇ ਛੱਡੋ ਜਾਂ ਪੰਜਾਬ ਛੱਡੋ, ਤੇ ਜਿਵੇਂ ਸਾਰੇ ਸ਼ਹਿਰਾਂ ਦੇ ਵਿੱਚ ਐਡੇ ਐਡੇ ਵੱਡੇ ਇਕੱਠ ਹੋ ਰਹੇ ਆ ਯੂਥ ਦੇ, ਬੱਚਿਆਂ ਦੇ, ਤੇ ਮੈਨੂੰ ਆਲਰੇਡੀ ਜਿਹੜੇ ਜਿਹੜੇ ਨਸ਼ੇੜੀ ਆ ਨਾ ਜੀ, ਭੱਜਣੇ ਸ਼ੁਰੂ ਹੋ ਗਏ ਆ। ਜਿੰਨੇ ਵੀ ਨਸ਼ਾ ਵੇਚਣ ਵਾਲੇ ਆ, ਵਪਾਰੀ, ਸਾਰੇ ਭੱਜਣੇ ਸ਼ੁਰੂ ਹੋ ਗਏ ਆ। ਹਾਲਤ ਇਹ ਹੋ ਗਈ ਹੈ ਕਿ ਜਿਹੜੀ ਡਰੋਨ ਆਉਂਦੀਆਂ ਸੀ ਪਾਕਿਸਤਾਨ ਤੋਂ, 70% ਘਟ ਗਈਆਂ, ਤੇ ਜੇ ਕੋਈ ਡਰੋਨ ਆ ਵੀ ਜਾਵੇ, ਨਸ਼ਾ ਸੁੱਟ ਵੀ ਜਾਵੇ, ਚੱਕਣ ਕੋਈ ਨਹੀਂ ਜਾਂਦਾ। ਮਤਲਬ ਨਸ਼ਾ ਉੱਥੇ ਪਿਆ ਰਹਿੰਦਾ। ਕਿਸੇ ਬੰਦੇ ਨੇ ਪੁੱਛਿਆ ਵੀ ਹੁਣ ਕਿਉਂ ਨਹੀਂ ਚੱਕਣ ਜਾਂਦੇ? ਕਹਿੰਦਾ ਜੀ ਪਿੱਛੋਂ ਜਿਹੜੇ ਹੈਗੇ ਸਾਡੇ ਗਿੱਟੇ ਸੇਕੇ ਜਾਣਗੇ। ਸੋ ਇਹ ਜਿਹੜਾ Punjab Sarkar, ਪੰਜਾਬ ਦੇ ਲੋਕ, ਆਮ ਲੋਕ ਹੈ, ਇਹ ਹੁਣ ਇੱਕ ਲੋਕ ਲਹਿਰ ਬਣ ਗਈ ਹੈ ਜਿਹੜੀ ਨਸ਼ਿਆਂ ਦੇ ਵਿਰੁੱਧ ਜਿਹੜਾ ਹੈਗਾ ਯੁੱਧ ਨਸ਼ਿਆਂ ਦੇ ਵਿਰੁੱਧ ਇੱਕ ਲੋਕ ਲਹਿਰ ਬਣ ਗਈ ਹੈ। ਜਦੋਂ ਕੋਈ ਮੂਵਮੈਂਟ ਲੋਕ ਲਹਿਰ ਬਣ ਜਾਂਦੀ ਆ, ਫਿਰ ਉਹਨੂੰ ਕੋਈ ਰੋਕ ਨਹੀਂ ਸਕਦਾ। ਸੋ ਉਹਦੇ 'ਚ ਇੱਕੋ ਹੀ ਤਰੀਕਾ ਹੁੰਦਾ ਕਿ ਤੁਸੀਂ ਸੁਧਰ ਜਾਓ, ਸੁਧਰ ਜਾਓ, ਸੁਧਰ ਜਾਓ, ਹੋਰ ਕੋਈ ਤਰੀਕਾ ਨਹੀਂ ਹੈ। There is no alternate.
ਔਰ ਇਹਦੇ ਨਾਲ ਨਾਲ ਜਿਹੜੀ Punjab Sarkar ਹੈ, ਜਿਹੜੇ ਬੱਚੇ ਨਸ਼ੇ ਦੇ ਵਿੱਚ ਕਿਸੇ ਨਾ ਕਿਸੇ ਵਜ੍ਹਾ ਨਾਲ ਉਸ ਦਲਦਲ 'ਚ ਫਸ ਗਏ ਆ, ਉਹਨਾਂ ਨੂੰ ਕੱਢਣ ਵਾਸਤੇ ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਨੇ, ਸਾਡੇ ਮਾਨ ਸਾਹਿਬ ਨੇ ਮੇਰੀ ਡਿਊਟੀ ਲਾਈ ਆ। ਸੋ ਉਹਨਾਂ ਨੇ ਮੈਨੂੰ ਕਿਹਾ ਵੀ 5000 ਜਿਹੜੇ ਹੈਗੇ ਆ ਉਹ ਇਨਡੋਰ ਫੈਸਿਲਿਟੀ ਆ, ਅਸੀਂ ਉਹਦੀ ਸਾਰੀ ਤਿਆਰੀ ਕਰ ਲਈ। ਅੱਜ ਮੇਰੀ ਜਿਹੜੀ ਫਾਈਨਲ ਸ਼ਾਮ ਨੂੰ ਵੀਸੀ ਹੈਗੀ ਆ ਉਹਦੇ ਬਾਰੇ, ਤੇ ਉਹਦੇ ਅਸੀਂ ਪੂਰਾ ਬੰਦੋਬਸਤ ਕੀਤਾ ਹੋਇਆ ਉਹਨਾਂ ਨੂੰ ਜੀ, ਨਸ਼ਾ ਛੁਡਾਉਣ ਦਾ, ਉਹਨਾਂ ਦੀ ਕਾਉਂਸਲਿੰਗ ਦਾ, ਯੋਗਾ ਕਰਾਉਣ ਦਾ, ਸਪੋਰਟਸ ਕਰਾਉਣ ਦਾ, ਉਹਨਾਂ ਨੂੰ ਕੋਈ ਨਾ ਕੋਈ ਸਕਿੱਲ ਸਿਖਾਉਣ ਦਾ, ਕੋਈ ਹੁਨਰ ਸਿਖਾਉਣ ਦਾ, ਉਹਨਾਂ ਨੂੰ ਕੰਮ ਸਿਖਾ ਕੇ ਸਾਰਿਆਂ ਨੂੰ ਕੰਮ ਤੇ ਲਾ ਦਾਂਗੇ ਜੀ। ਪੰਜਾਬ ਦਾ ਹਰ ਇੱਕ ਬੰਦਾ, ਉਹਨੂੰ ਨਸ਼ਾ ਹੋਵੇਗਾ ਸਿਰਫ ਕੰਮ ਦਾ। ਲੋਕਾਂ ਨੂੰ ਜਿਹੜਾ ਇਹ ਜਿਹੜੇ ਦੁਨਿਆਵੀ ਨਸ਼ਿਆਂ ਤੋਂ ਮੁਕਤ ਕਰਕੇ ਉਹਨਾਂ ਨੂੰ ਕੰਮ ਦਾ ਨਸ਼ਾ ਜਿਹੜਾ ਉਹਦੀ ਲਤ ਲਾਣੀ ਹੈ, ਤਾਂ ਕਿ ਕੋਈ ਨਾ ਕੋਈ ਬੰਦਾ ਪ੍ਰੋਡਕਟਿਵ ਕੰਮ ਕਰ ਰਿਹਾ ਹੋਵੇ, ਚਾਹੇ ਉਹ ਖੇਤੀਬਾੜੀ 'ਚ ਹੋਵੇ, IT 'ਚ ਹੋਵੇ, ਐਜੂਕੇਸ਼ਨ 'ਚ ਹੋਵੇ, ਕਿਸੇ ਵੀ ਫੀਲਡ 'ਚ ਹੋਵੇ, ਮੈਡੀਕਲ 'ਚ ਹੋਵੇ, ਕੋਈ ਵੀ ਸਕਿੱਲ ਹੋਣਾ ਚਾਹੀਦਾ ਉਹਦੇ ਕੋਲ, ਇੰਡਸਟਰੀ 'ਚ ਹੋਵੇ, ਤਾਂ ਕਿ ਉਹ ਪੰਜਾਬ ਦੀ ਪ੍ਰੋਗਰੈਸ ਵਾਸਤੇ ਜਿਹੜੀ ਪੰਜਾਬ ਦੀ ਗਰੋਥ ਸਟੋਰੀ ਸ਼ੁਰੂ ਹੋਈ ਆ, ਉਹਦਾ ਇੱਕ ਹਿੱਸਾ ਬਣੇ। ਬਹੁਤ ਬਹੁਤ ਧੰਨਵਾਦ।